ਗੱਲ ਦੋ ਕੱਪੜਿਆਂ ਦੀ ਨਹੀਂ ਹੈਗੀ। ਮੈਂ ਸਾਰਾ ਦਿਨ ਨਾ ਕੰਮ ਧੰਦਾ ਕਰਦੀ ਥੱਕ ਜਾਂਦੀ ਹਾਂ, ਕਿਸੇ ਟਾਈਮ ਮੈਨੂੰ ਰੈਸਟ ਕਰਨ ਦਾ ਜੀ ਤਾਂ ਨਹੀਂ ਕਰਦਾ ਪੈਸੇ ਦੇਣ ਨੂੰ, ਪਰ ਦੇਣੇ ਪੈਣਗੇ। ਦੱਸ ਇਹਦੀ ਦਵਾਈ ਲਿਆਉਣ ਨੂੰ ਕੀ ਹੋਇਆ? ਪਰ ਇਹ ਮਰਨ ਦੇ ਲੱਗਣ ਤੇ ਅੱਗੇ ਨੂੰ ਚੱਜ ਨਾਲ। ਮੈਂ ਕਿਹਾ ਅੱਧਾ ਭੁੱਖਾ ਰਹਿ ਗਿਆ ਉਸ
ਪਤਾ ਤਾਂ ਰਾਤ ਮੈਨੂੰ ਇਹ ਵੀ ਦੱਸ ਰਿਹਾ।
ਕੀ ਦੱਸ ਰਿਹਾ ਹੈਗਾ?
ਕਹਿੰਦਾ ਨਾ ਤਾਂ ਮੈਨੂੰ ਦਵਾਈ ਦਿੰਦਾ ਟਾਈਮ ਤੇ, ਨਾ ਰੋਟੀ ਪਾਣੀ ਦਿੰਦੀ ਹੈ।
ਨਾ ਕੀ ਬੋਲਦਾ ਸੀ, ਕੀ ਭੌਂਕਦਾ ਸੀ? ਹੈ ਮੇਰੀ ਗੁੱਤ ਪਟਵਾਏਗਾ, ਮੇਰੀ ਗੁੱਤ ਪਟਵਾਏਗਾ, ਮੇਰੀ ਕੀ ਗੁੱਤ ਪਟਵਾਏਗਾ ਦੱਸੀ? ਚੁੱਪ ਕਰਕੇ ਨਾ ਜ਼ਬਾਨ ਨਾ ਕੱਢੀ ਬਾਹਰ, ਨਹੀਂ ਸਾਹ ਇੱਥੇ ਪੀ ਜੂ। ਖੜਾ ਹੋ ਕੇ ਰੋਟੀ ਖਾ ਲਾ। ਲੈ ਤੇਰੇ ਮੂੰਹ 'ਚ ਨਹੀਂ ਮੈਂ ਬੁਰਕੀਆਂ ਪਾਉਣ ਵਾਲੀ, ਨਾ ਤੈਨੂੰ ਖੜਾ ਕਰਾਂ। ਚੁੱਪ ਕਰਕੇ ਖਾ ਲਾ, ਪਿਆ ਪਿਆ ਹੀ ਝੁਲਸ ਲੈ ਇੱਥੇ। ਖਾ ਰੋਟੀ ਮੇਰੇ ਸਾਹਮਣੇ, ਸਾਰੀ ਰੋਟੀ ਖਾ ਜਾ। ਦਫਾ ਹੋਣਾ ਕਿੱਡੀਆਂ ਇਹ ਚ ਬੈਬਤਾਂ ਨਹੀਂ ਚੂਚਲੇ ਜੇ ਚ ਕਿੱਥੋਂ ਬਾਦ ਪਿਆ, ਮਰਦਾ ਵੀ ਨਹੀਂ ਹੈਗਾ, ਜੇ ਮਰ ਜੇ ਖਹਿੜਾ ਛੁੱਟ ਜੇ। ਖਾ ਲਾ ਖਾ ਲਾ ਝੁਲਸ ਲਾ, ਇੱਕ ਹੱਥ ਤਾਂ ਚੱਲਦਾ ਤੇਰਾ, ਇਹਦੇ ਨਾਲ ਖਾ ਲਾ। ਉਧਰ ਨੂੰ ਤੇ ਅੱਗ ਲੱਗੀ, ਉਧਰਲੇ ਹੱਥ ਨੂੰ ਤੇਰੇ ਨੂੰ, ਇਧਰਲੇ ਨੂੰ ਤਾਂ ਨੀ ਲੱਗੀ। ਖਾ ਲਾ ਖਾ ਲਾ, ਬਥੇਰੀ ਸਵਾਦ ਸਬਜ਼ੀ ਆ। ਹੁਣ ਆਊ ਸਵਾਦ, ਇਹ ਲੱਗੀ ਨਾ ਮਿਰਚ, ਸਵਾਦ ਹੈ ਸਬਜ਼ੀ। ਕੋਈ ਨਾ ਤੂੰ ਰੋਟੀ ਖਾ, ਮੈਂ ਪਾਣੀ ਲੈ ਕੇ ਆਉਣੀ ਆ। ਖਾ ਲਾ ਖਾ ਲਾ, ਮੈਂ ਲਿਆਉਣੀ ਆ ਪਾਣੀ। ਅੱਛਾ ਪਾਣੀ ਪੀਣਾ ਹੈ? ਪਾਣੀ ਵੀ ਮਿਲੂਗਾ ਨਾ। ਤੂੰ ਕੀ ਸਮਝਦਾ ਸੀਗਾ ਵੀ ਦਾਲ ਬਿਨਾ ਮਿਰਚ ਤੋਂ ਆ? ਤੇਰੇ ਵੀ ਨਾਨੀ ਯਾਦ ਆਊ ਤੈਨੂੰ, ਫੇਰ ਪਤਾ ਲੱਗੂ ਵੀ ਕਿਸੇ ਤੇ ਝੂਠਾ ਦੋਸ਼ ਕਿਵੇਂ ਲਾਈਦਾ। ਲੈ ਪਾਣੀ ਪੀ ਲਾ, ਲੈ ਪੀ ਲਾ ਪਾਣੀ, ਪੀ ਲਾ ਹਰਮਨ, ਪੀ ਲਾ ਪਾਣੀ। ਪਾਣੀ ਹਜੇ ਤੈਨੂੰ ਪਾਣੀ ਦੂੰ ਜਦੋਂ ਆਪਦੇ ਭਰਾ ਨੂੰ ਗੱਲਾਂ ਦੱਸਦਾ ਝੂਠੀਆਂ। ਹੋ ਖਾ ਰੋਟੀ, ਇੱਥੇ ਸਾਰੀ ਰੋਟੀ ਖਤਮ ਕਰ ਦੇ, ਤੈਨੂੰ ਕੁਛ ਨਹੀਂ ਮਿਲਣ ਵਾਲਾ। ਆ ਚੱਕ ਪਾਣੀ ਪੀ ਲੈ ਜੇ ਪੀਤਾ ਜਾਂਦਾ ਤਾਂ। ਪੀ ਪੀ ਪਾਣੀ, ਪਿਓ ਨੂੰ ਤੈਨੂੰ ਪਾਣੀ ਮੈਂ ਹੈਂ, ਮੈਨੂੰ ਤੂੰ ਪਾ ਮਾਰਿਆ, ਅੱਜ ਤੋਂ ਬਾਅਦ ਕੋਈ ਤੋਮਤ ਨਹੀਂ ਲਾਏਗਾ ਮੇਰੇ ਤੇ।
ਹਾਏ ਚਾਚੀ ਸੱਚ ਹੀ ਕਹਿੰਦੀ ਸੀ ਵੀ ਅਮਨ ਹਰਮਨ ਨਾਲ ਬੁਰਾ ਵਰਤਾਓ ਕਰਦੀ ਆ।
ਲਹੂ ਪੀਤਾ ਹੈ।
ਅੱਜ ਤਾਂ ਮੈਂ ਅੱਖੀਂ ਦੇਖ ਲਿਆ, ਕਰਦੀ ਆ ਇਹਦੇ ਨਾਲ ਗੱਲ ਮੈਂ।
ਲੈ ਹਰਮਨ, ਕੁਲਦੀਪ ਦੀਦੀ।
ਇਹ ਕੀ ਹੋ ਰਿਹਾ ਅਮਨ? ਕੀ ਕਰੀ ਜਾਂਦੀ ਆ ਤੂੰ? ਪਾਣੀ ਲਈ ਜਵਾਕ ਨੂੰ ਤਰਸਾ ਕਿਉਂ ਰਹੀ ਆ?
ਆ ਕੀ, ਤੁਸੀਂ ਤਾਂ ਆਉਂਦੇ ਹੀ ਮੇਰੇ ਨਾਲ ਲੜਨ ਲੱਗ ਗਏ। ਮੈਂ ਤਾਂ ਹਰਮਨ ਨੂੰ ਰੋਟੀ ਖਵਾਈ ਜਾਂਦੀ ਆ ਤੇ ਪਾਣੀ ਪਿਆਉਣੀ ਆ।
ਆ ਇਸ ਤਰ੍ਹਾਂ ਕੌਣ ਪਾਣੀ ਪਿਆਉਂਦਾ ਜਿਸ ਤਰ੍ਹਾਂ ਤੂੰ ਪਿਆਈ ਜਾਂਦੀ ਆ? ਉਹ ਵਿਚਾਰਾ ਤਰਸੀ ਜਾਂਦਾ ਪਾਣੀ ਨੂੰ। ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੂੰ ਉਸਦੀ ਲਾਚਾਰੀ ਬੇਵਸੀ ਦਾ ਮਜ਼ਾਕ ਬਣਾਈ ਜਾਂਦੀ ਆ।
ਲੈ, ਮੈਂ ਕੀਤਾ ਕੀ ਹੈ ਦੀਦੀ? ਲੈ ਹਰਮਨ, ਪਾਣੀ ਪੀ ਲਾ। ਮੈਂ ਕਦੋਂ ਕਿਹਾ ਕੁਛ ਇਹਨੂੰ? ਇਹ ਆਪ ਹੀ ਨਹੀਂ ਪੀ ਰਿਹਾ ਪਾਣੀ।
ਪਾਸੇ ਹਟ।
ਦੀਦੀ, ਤੁਹਾਨੂੰ ਕੋਈ ਗਲਤਫਹਿਮੀ ਹੋ ਗਈ। ਮੈਂ ਤਾਂ ਭਲਾ ਇਹਨੂੰ ਰੋਟੀ ਖਵਾਈ ਜਾਂਦੀ ਆ, ਤੁਸੀਂ ਆਉਂਦੇ ਹਾਲ ਚਾਲ ਤਾਂ ਕੀ ਪੁੱਛਣਾ ਸੀ, ਮੇਰੇ ਨਾਲ ਲੜਨ ਲੱਗ ਗਏ।
ਹਾਲ ਚਾਲ ਮੈਂ ਤੇਰਾ ਬਾਅਦ ਚ ਪੁੱਛੂੰ ਜੇ ਮੈਨੂੰ ਕੁਝ ਦਿਸਦਾ ਨਾ ਹੋਵੇ। ਮੈਂ ਸਭ ਆਪਦੀ ਅੱਖੀਂ ਦੇਖ ਲਿਆ। ਤੈਨੂੰ ਕੀ ਲੱਗਦਾ ਹੈ? ਮੈਨੂੰ ਤੇਰੀ ਕਿਸੇ ਹਰਕਤ ਦਾ ਨਹੀਂ ਪਤਾ ਲੱਗਦਾ? ਮੈਨੂੰ ਉੱਥੇ ਬੈਠੇ ਨੂੰ ਤੇਰੀ ਭੋਰਾ ਭੋਰਾ ਗੱਲ ਦਾ ਪਤਾ ਲੱਗਦਾ ਹੈ ਵੀ ਤੂੰ ਕੀ ਕੀ ਇਹਦੇ ਨਾਲ ਬੁਰਾ ਵਰਤਾਓ ਕਰਦੀ ਆ। ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਹਰਮਨ, ਰੋਟੀ ਖਾ ਲਾ। ਤੁਸੀਂ ਖਵਾ ਦਿਓ ਦੀਦੀ, ਰੋਟੀ ਖਾ ਲਾ ਹਰਮਨ।
ਰੋਟੀ ਖਾ ਹਰਮਨ। ਕਿਉਂ ਕਿਉਂ ਨਹੀਂ ਖਾਂਦਾ ਰੋਟੀ? ਨਹੀਂ ਨਹੀਂ, ਖਾਓ।
ਚਲੋ ਮੈਂ ਹੋਰ ਲਿਆ ਦਿੰਦੀ ਹਾਂ ਸਬਜ਼ੀ, ਫੜਾ ਦਿਓ ਮੈਨੂੰ, ਸ਼ਾਇਦ ਇਹਨੂੰ ਸਬਜ਼ੀ ਸਵਾਦ ਨਹੀਂ ਲੱਗਦੀ।
ਕੋਈ ਗੱਲ ਨਹੀਂ, ਇਹੀ ਖਾ ਲੂਗਾ। ਇਹ ਕਿਹੜਾ ਤੂੰ
ਉਹ ਖਾਂਦਾ ਨਹੀਂ ਦੀਦੀ, ਮੈਂ ਹੋਰ ਲਿਆ ਦਿੰਦੀ ਆ।
ਰੋਟੀ ਖਾ ਬੇਟਾ। ਕਿਉਂ, ਇਹ ਦਾਲ ਸਵਾਦ ਨਹੀਂ ਬਣੀ ਹੋਈ?
ਉਹ ਮੈਂ ਹੋਰ ਲਿਆ ਦਿੰਦੀ ਆ, ਦਾਲ ਸੀਗੀ ਨਾ। ਕੀ ਹੋ ਗਿਆ ਦੀਦੀ?
ਜ਼ਹਿਰ ਹੀ ਬਣਾਈ ਪਈ ਐ, ਇੰਨੀ ਮਿਰਚ।
ਓਹੋ ਦੀਦੀ, ਮੈਂ ਤਾਂ ਸ਼ਾਇਦ ਗਲਤੀ ਨਾ ਪੈ ਗਈ, ਦੁਬਾਰੇ ਤੜਕਾ ਲਾਇਆ ਸੀ ਨਾ ਇਹਨੂੰ। ਦੁਬਾਰੇ ਤੜਕੇ ਵਾਲੀ ਸਬਜ਼ੀ ਮੈਂ ਦਾਲ ਬਣਾ ਕੇ ਦਿੰਨੀ ਐ, ਸ਼ਾਇਦ ਮੈਥੋਂ ਗਲਤੀ ਨਾ ਪੈ ਗਈ ਜ਼ਿਆਦਾ ਮਿਰਚ। ਲਿਆਓ, ਮੈਂ ਹੋਰ ਲਿਆ ਦਿੰਨੀ ਆ, ਫੜਾਓ ਮੈਨੂੰ।
ਇਹਨੂੰ ਇੱਥੇ ਹੀ ਪਈ ਰਹਿਣ ਦੇ, ਜਾਂ ਰਸੋਈ 'ਚ ਹੋਰ ਲੈ ਕੇ ਆ ਦਾਲ ਰੋਟੀ। ਇਹ ਆ ਕੇ ਬਲਜਿੰਦਰ ਖਾਊਗਾ, ਉਹਨੂੰ ਤੇਰੀ ਕੱਲੀ ਕੱਲੀ ਹਰਕਤ ਦਿਖਾਉਂਗੀ ਅੱਜ ਵੀ ਤੂੰ ਕਿਸ ਤਰ੍ਹਾਂ ਦੀ ਰੋਟੀ ਬਣਾਈ ਆ। ਕੀ ਕਹਿਣਾਗਾ? ਕੀ ਹੋਰ ਖਾਣੀ ਆ? ਹਾਂ।
ਇਹ ਕਹਿੰਦਾ ਮੈਂ ਹੋਰ ਨਹੀਂ ਖਾਣੀ ਰੋਟੀ, ਲਿਆ ਦੇਣੀ ਆ ਹੋਰ।
ਮੈਂ ਅੱਜ ਬਲਜਿੰਦਰ ਨੂੰ ਆ ਜਾਂਦੇ, ਇਹਦੀ ਕੱਲੀ ਕੱਲੀ ਗੱਲ ਦੱਸੋ। ਦੱਸਣੀ ਨਹੀਂ? ਕਿਉਂ ਕਿਉਂ ਨਹੀਂ ਦੱਸਣਾ? ਉਹਨੂੰ ਕਿਵੇਂ ਪਤਾ ਲੱਗੂ ਵੀ ਇਹ ਕੀ ਕਰਦੀ ਆ?
ਲੈ ਦੀਦੀ, ਇਹ ਸਹੀ ਤਾਂ ਕਹਿ ਰਿਹਾ, ਜਦੋਂ ਮੈਂ ਇਹਦੇ ਨਾਲ ਕੁਝ ਕਰਦੀ ਨਹੀਂ ਗਲਤ, ਤੁਸੀਂ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਹੋ। ਤੁਹਾਡੇ ਸਾਹਮਣੇ ਬੈਠਾ ਹੈ, ਤੁਸੀਂ ਇਹਨੂੰ ਉਹੀ ਮਜਬੂਰ ਕਰੀ ਜਾਂਦੇ ਹੋ ਬੋਲਣ ਤੋਂ।
ਜੇ ਉਹਨੂੰ ਆਪਾਂ ਦੱਸਾਂਗੇ ਨਹੀਂ ਤਾਂ ਉਹਨੂੰ ਪਤਾ ਕਿਵੇਂ ਲੱਗੂਗਾ? ਜੇ ਤੂੰ ਕਹਿਣਾ ਠੀਕ ਹੈ, ਮੈਂ ਉਹਨੂੰ ਨਹੀਂ ਦੱਸਦੀ ਤੇਰੇ ਕਹਿਣ ਤੇ। ਜਾਂ ਇਹਦੇ ਵਾਸਤੇ ਹੋਰ ਰੋਟੀ ਲੈ ਕੇ ਆ। ਇਹਨੂੰ ਇੱਥੇ ਹੀ ਪਈ ਰਹਿਣ ਦੇ।
ਹਾਂ, ਫੜਾ ਦੋ। ਚਲੋ ਮੈਂ ਡੋਲ ਦੂੰਗੀ ਨਾ ਸਬਜ਼ੀ, ਉਹ ਦਾਲ।
ਤੂੰ ਲੈ ਕੇ ਆ ਇਹਨੂੰ, ਮੈਂ ਇੱਥੇ ਰੱਖਦੀ ਹਾਂ, ਜਾ।
ਹੁਣ ਇਹ ਤਪਾਉਣ ਨੂੰ ਆ ਗਈ ਇੱਥੇ, ਹੋਰ ਹੀ ਸਿਆਪਾ ਪੈ ਗਿਆ ਮੇਰੀ ਜਾਨ ਨੂੰ ਤਾਂ। ਜੇ ਬਲਜਿੰਦਰ ਨੂੰ ਸਾਰਾ ਕੁਝ ਦੱਸਤਾ ਨਾ ਤਾਂ ਗੱਲ ਹੋਰ ਵੱਧ ਜੂਗੀ ਅੱਗੇ। ਕੀ ਕਰਾਂ ਹੁਣ ਮੈਂ? ਲੱਗਦਾ ਉਹ ਆ ਗਏ। ਮੈਂ ਕਰਦੀ ਹਾਂ ਇਹਨਾਂ ਨੂੰ ਪਹਿਲਾਂ ਰੋਕਾਂ। ਆ ਗਏ ਜੀ ਤੁਸੀਂ?
ਲਾਮਨ ਉਹ ਦਵਾਈਆਂ ਨਾਲ ਤਾਂ ਉਹਦੀ ਹਰਮਨ ਦੀ ਨਾਲ ਫਰੂਟ ਜਿਹੇ ਲਿਆਂਦੇ ਨੇ, ਉਹ ਦੇ ਦੀ।
ਠੀਕ ਹੈ, ਉਹ ਕੁਲਦੀਪ ਦੀਦੀ ਆਏ ਹੋਏ ਨੇ, ਤੁਸੀਂ ਮਿਲ ਲਓ ਜਾ ਕੇ।
ਚਲੋ ਮਿਲਦਾ ਹੁਣੇ ਨੇ।
ਠੀਕ ਹੈ, ਠੀਕ ਹੈ, ਮੈਂ ਪਾਣੀ ਲੈ ਕੇ ਆਉਣੀ ਆ, ਹੁਣੇ ਆਏ ਨੇ।
ਠੀਕ, ਪਾਣੀ ਉੱਥੇ ਲਿਆਓ।
ਕਾਫੀ ਟਾਈਮ ਹੋ ਗਿਆ ਤਾਇਆ ਨੂੰ।
ਪਾਣੀ ਲਿਆਓ।
ਬਸ ਚੁੱਪ ਕਰ ਜਾ ਕਰ ਤੂੰ। ਕੀ ਹਾਲਤ ਕਰਤੀ, ਭੋਰਾ ਕੁ ਮੂੰਹ ਰਹਿ ਗਿਆ ਜਵਾਕ ਦਾ। ਹੁਣ ਨਾ ਤੈਨੂੰ ਮੈਂ ਇੱਥੇ ਛੱਡਦੀ ਨੀ, ਤੈਨੂੰ ਮੈਂ ਆਪਦੇ ਨਾਲ ਲੈ ਕੇ ਜਾਊਂ। ਤੂੰ ਬਥੇਰੀਆਂ ਤੰਗੀਆਂ ਕੱਟ ਲਈਆਂ, ਬਥੇਰੇ ਜ਼ੁਲਮ ਸਹਿ ਲਏ ਇਸ ਡੈਣ ਦੇ। ਹੁਣ ਨਾ ਤੂੰ ਮੇਰੇ ਨਾਲ ਚੱਲੀ, ਚੰਗਾ? ਚੱਲੇਗਾ ਨਾ ਤੂੰ ਮੇਰੇ ਨਾਲ?
ਆਪਣੇ ਹੱਸਣ ਦਾ।
ਸਤਿ ਸ਼੍ਰੀ ਅਕਾਲ।
ਹੋਰ ਕਦ ਆਏ ਸੀ?
ਬਸ ਆਈ ਤਾਂ ਥੋੜਾ ਹੀ ਟਾਈਮ ਹੋਇਆ।
ਕੱਲੇ ਆਏ ਹੋ?
ਹਾਂ, ਕੱਲੀ ਹੋਈ ਆਈ ਆ ਬਾਈ।
ਦੇਖੋ ਇਹ ਬੋਲਦੇ ਕੀ ਹੋ ਗਿਆ?
ਨਾ ਹੋਇਆ ਤਾਂ ਕੁਝ ਨਹੀਂ ਵੀਰੇ, ਠੀਕ ਠਾਕ ਆ, ਵਧੀਆ।
ਹੋਰ ਫਿਰ ਭਾਜੀ ਨੇ ਨਾਲ?
ਨਾ ਉਹ ਨਹੀਂ ਆਏ, ਉਹਨਾਂ ਨੂੰ ਕੰਮ ਸੀ। ਉਹ ਅੱਜ ਤਾਂ ਨਹੀਂ ਆਏ, ਪਰ ਕੱਲ ਨੂੰ ਜਾਂ ਇੱਕ ਦੋ ਦਿਨ ਠਹਿਰ ਕੇ ਜ਼ਰੂਰ ਆਉਣਗੇ।
ਕੀ ਹੋ ਗਿਆ?
ਤੂੰ ਤਾਂ ਬਲਜਿੰਦਰ ਮੈਨੂੰ ਆਏਂ ਪੁੱਛਦਾ ਜਿਵੇਂ ਤੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ ਵੀ ਘਰ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ।
ਜੇ ਮੈਨੂੰ ਪਤਾ ਹੁੰਦਾ ਤਾਂ ਹੀ ਤੈਨੂੰ ਪੁੱਛਦਾ, ਪਤਾ ਤਾਂ ਹੈ ਨਹੀਂ ਮੈਨੂੰ।
ਪਤਾ ਰੱਖਿਆ ਕਰੋ ਨਾ ਘਰ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾਗਾ।
ਤੁਸੀਂ ਦੱਸ ਦਿਓ ਕੀ ਗੱਲ ਹੋ ਗਈ।
ਨਾ ਤੈਨੂੰ ਇਹਦੀ ਹਾਲਤ ਨਹੀਂ ਦਿਸਦੀਗੀ?
ਠੀਕ ਤਾਂ ਹੈਗਾ, ਮੈਨੂੰ ਨਵਾ ਕੇ ਪਾਤੀ ਨਾ, ਦਵਾਈ ਲੈ ਕੇ ਆਇਆ ਨਾ ਵਾਸਤੇ, ਸਵੇਰੇ ਗਿਆ ਨੂੰ ਛੱਡ ਕੇ ਮੈਂ।
ਫੇਰ ਉਹੀ ਗੱਲਾਂ ਵੀ ਠੀਕ ਤਾਂ ਹੈਗਾ। ਮੈਨੂੰ ਤਾਂ ਕਿਸੇ ਪਾਸਿਓਂ ਠੀਕ ਨਹੀਂ ਲੱਗਦਾ, ਤੈਨੂੰ ਪਤਾ ਨਹੀਂ ਕਿਉਂ ਸਭ ਕੁਝ ਠੀਕ ਲੱਗਦਾਗਾ।
ਯਾਰ ਮੈਂ ਕੀ ਗੱਲ ਹੋਈ ਆ ਦੱਸ ਦੇ।
ਉਹ ਤੈਨੂੰ ਕੀ ਦੱਸੂ, ਕਿਉਂ ਉਹ ਤੇ ਸਾਰਾ ਦਿਨ ਤੁਸੀਂ ਜ਼ੁਲਮ ਢਾਉਂਦੇ ਰਹਿੰਦੇ ਹੋ। ਜੇ ਉਹ ਆਂਦੀ ਆ, ਉਹ ਇਹਦੇ ਮਗਰ ਪੈਂਦੀ ਆ, ਤੂੰ ਆ ਕੇ ਤੈਂ ਇਹਨੂੰ ਪੁੱਛਣਾ ਸ਼ੁਰੂ ਕਰਤਾ। ਮੈਂ ਬੈਠੀ ਆ, ਮੈਨੂੰ ਪੁੱਛਣਾ ਤੂੰ ਕੀ ਗੱਲ ਆ।
ਨਹੀਂ ਕੁਲਦੀਪ, ਤੂੰ ਵੈਸੇ ਤੈਨੂੰ ਗਲਤ ਫਹਿਮੀ ਹੈ ਇਹ ਗੱਲ ਦੀ ਯਾਰ, ਤੁਸੀਂ ਤਾਂ ਬਹੁਤ ਹੀ ਉਹ ਕਰਦੇ ਆ, ਕੇਅਰ ਕਰਦੇ ਆ।
ਮੈਨੂੰ ਨਾ ਕੇਅਰ ਦਿਸੀ ਜਾਂਦੀ ਆ। ਮੈਂ ਨਾ ਤੂੰ ਬਾਰ-ਬਾਰ ਇੱਕੋ ਗੱਲ ਕਹੀ ਜਾਂਦਾ ਵੀ ਅਸੀਂ ਇਹਦੀ ਸਾਂਭ ਸੰਭਾਲ ਕਰਦੇ ਆ, ਕੇਅਰ ਕਰਦੇ ਆ, ਪਰ ਮੈਨੂੰ ਹੁਣ ਦੱਸਣਾ ਹੀ ਪੈਣਾ। ਮੈਂ ਤਾਂ ਹਰਮਨ ਦੇ ਕਹਿਣ ਤੇ ਚੁੱਪ ਸੀ ਵੀ ਮੈਂ ਤੈਨੂੰ ਕੁਛ ਨਾ ਦੱਸਾਂ, ਪਰ ਮੈਨੂੰ ਤੈਨੂੰ ਦੱਸਣਾ ਹੀ ਪੈਣਾ। ਭਾਬੀ ਨਾ ਇਹ ਤੇ ਬਹੁਤ ਜ਼ੁਲਮ, ਚੁੱਪ ਕਰ, ਭਾਬੀ ਨਾ ਇਹ ਤੇ ਬਹੁਤ ਜ਼ੁਲਮ ਕਰਦੀ ਹੈਗੀ। ਨਾ ਇਹਨੂੰ ਟਾਈਮ ਤੇ ਖਵਾਉਂਦੀ ਆ ਪਿਆਉਂਦੀ ਆ, ਨਾ ਇਹਨੂੰ ਕੋਈ ਦਵਾਈ ਟਾਈਮ ਤੇ ਮਿਲਦੀ ਆ। ਉਹਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਕ ਲਾਚਾਰ ਬੇਵਸ ਇਨਸਾਨ ਤੇ ਇਸ ਤਰ੍ਹਾਂ ਕੋਈ ਅਤਿਆਚਾਰ ਕਰਦਾ ਹੈ। ਇਹ ਤਾਂ ਤੁਹਾਡੇ ਸਹਾਰੇ ਹੈ, ਇਹ ਤਾਂ ਤੁਹਾਡੇ ਹੱਥਾਂ ਵੱਲ ਦੇਖਦਾ। ਜੇ ਤੁਸੀਂ ਇਹਦੇ ਮੂੰਹ 'ਚ ਬੁਰਕੀ ਪਾ ਦੋਗੇ ਤਾਂ ਇਹ ਲੰਘਾ ਲੂਗਾ, ਨਹੀਂ ਇਹ ਬੈਠਾ ਹੈ। ਤੂੰ ਇਹ ਗੱਲ ਵੱਲ ਕਿਉਂ ਨਹੀਂ ਧਿਆਨ ਦਿੰਦਾ?
ਆ ਲਓ ਜੀ ਪਾਣੀ।
ਅਮਨਾ, ਕੀ ਗੱਲ ਹੋ ਗਈ ਦਾ ਕਹਿੰਦੇ ਨੇ ਵੀ।
ਮੈਂ ਸੁਣ ਲਿਆ ਜੀ ਸਾਰਾ ਕੁਝ। ਨਾ ਦੀਦੀ, ਮੈਂ ਇਹਨੂੰ ਕੀ ਤੰਗ ਪਰੇਸ਼ਾਨ ਕੀਤਾ? ਟਾਈਮ ਤੇ ਤਾਂ ਸਾਰਾ ਕੁਝ ਮਿਲੀ ਜਾਂਦਾ ਹੈ। ਰੋਟੀ ਪਾਣੀ, ਧੋਤੇ ਹੋਏ ਕੱਪੜੇ, ਸਭ ਕੁਝ ਮਿਲਦਾ ਇਹਨੂੰ। ਆਹ ਨਾ ਕਰ ਦਿੰਦੇ ਆ ਤੁਸੀਂ ਮੈਨੂੰ।
ਮੈਨੂੰ ਨਾ ਚਾਚੀ ਦਾ ਫੋਨ ਆਇਆ ਸੀ, ਉਹਨੇ ਆਪਦੇ ਅੱਖੀਂ ਦੇਖਿਆ। ਦੇਖਿਆ ਜਾਂ ਨਹੀਂ ਦੇਖਿਆ ਦੱਸ? ਬਿਨਾਂ ਪੱਖੇ ਤੋਂ ਮੂੰਹ ਜਿਹਦੇ ਮੱਖੀਆਂ ਵੜ ਰਹੀਆਂ ਸੀ, ਗਰਮੀ ਚੋਂ ਬੈਠਾ ਸੀ, ਅੱਗੇ ਪਿੱਛੇ ਵੀ ਉਹ ਨਿਗਾਹ ਰੱਖਦੀ ਆ। ਮੈਂ ਤਾਂ ਸ਼ੁਕਰਗੁਜ਼ਾਰ ਆ ਵਿਚਾਰੀ ਚਾਚੀ ਦਾ ਜਿਹੜੀ ਨੇ ਮੈਨੂੰ ਦੱਸਤਾ।
ਅੱਛਾ ਦੀਦੀ, ਲੋਕਾਂ ਤੇ ਤੈਨੂੰ ਯਕੀਨ ਹੋ ਗਿਆ ਆ, ਸਾਡੇ ਆਪਦਿਆਂ ਤੇ ਤੈਨੂੰ ਭੋਰਾ ਯਕੀਨ ਨਹੀਂ ਹੈਗਾ। ਮੇਰੀ ਗੱਲ ਸੁਣੋ ਜੀ, ਤੁਸੀਂ ਆਪ ਦੱਸੋ, ਮੈਂ ਕਦੇ ਹਰਮਨ ਨਾਲ ਫਰਕ ਰੱਖਿਆ ਨਾ ਕਿਸੇ ਗੱਲ ਦਾ ਜਿਹੜਾ ਮੇਰੇ ਅੱਗੇ?
ਬਹੁਤੀ ਸੱਚੀ ਨਾ ਬਣ ਅਮਨ, ਮੇਰੇ ਮੂਹਰੇ ਤਾਂ ਬਿਲਕੁਲ ਵੀ ਨਾ ਬਣ ਬਹੁਤੀ ਸੱਚੀ। ਮੈਂ ਆਪਦੇ ਅੱਖੀਂ ਦੇਖਿਆਗਾ ਸਭ ਕੁਝ।
ਦੀਦੀ, ਕੀ ਦੇਖਿਆ? ਮੇਰੀ ਗੱਲ ਸੁਣੋ, ਹਰਮਨ ਸਾਹਮਣੇ ਆ।
ਚੁੱਪ ਕਰ ਜਾ ਸੀ, ਇੱਕ ਮਿੰਟ ਚੁੱਪ ਹੋ ਜਾ, ਮੈਨੂੰ ਸਬੂਤ ਦੇਣਾ ਹੀ ਪਊਗਾ।
ਕੀ ਹੈ, ਤੁਸੀਂ ਤਾਂ ਇੱਕੋ ਹੀ ਗੱਲ ਨੂੰ ਫੜ ਕੇ ਬਹਿ ਗਏ। ਫਿਰ ਕੀ ਹੋ ਗਿਆ ਜੇ ਦਾਲ 'ਚ ਮਿਰਚ ਵੱਧ ਪੈ ਗਈ ਮੈਥੋਂ ਗਲਤੀ ਨਾਲ?
ਬਲਜਿੰਦਰ, ਸਵੇਰੇ ਰੋਟੀ ਖਾਧੀ ਸੀ?
ਹਾਂ, ਖਾਧੀ ਸੀ।
ਤੈਂ ਵੀ ਖਾਧੀ ਹੋਣੀ ਆ ਤੇ ਮੈਂ ਵੀ ਖਾ ਲਈ। ਤੇ ਲੈ ਆਹ ਰੋਟੀ ਖਾ ਕੇ ਦਿਖਾ ਮੈਨੂੰ।
ਓਹੋ ਦੀਦੀ, ਜਦੋਂ ਮੈਂ ਆਪਦੀ ਗਲਤੀ ਮੰਨ ਲਈ ਵੀ ਮੈਥੋਂ ਤੜਕੇ 'ਚ ਦੁਬਾਰਾ ਤੜਕਾ ਲਾਇਆ ਸੀ ਵੀ ਜ਼ਿਆਦਾ ਮਿਰਚ ਪੈ ਗਈ, ਤੁਸੀਂ ਉਸੇ ਗੱਲ ਨੂੰ ਕਿਉਂ ਲੈ ਕੇ ਬੈਠੇ ਹੋ? ਕੀ ਹੋ
ਮਿਰਚ ਬਹੁਤ ਆ।
ਫਿਰ ਮੈਂ ਮੰਨੀ ਜਾਂਦੀ ਆ ਨਾ ਵੀ ਮੈਥੋਂ ਮਿਰਚ ਪੈ ਗਈ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਸ਼ਾਇਦ
ਹੁਣ ਤਾਂ ਤੈਨੂੰ ਬਲਜਿੰਦਰ ਸਬੂਤ ਮਿਲ ਗਿਆ ਨਾ ਵੀਰ, ਕੀ ਹਾਲਾਤ ਹੈ, ਇਹੋ ਜਿਹੀ ਰੋਟੀ ਮਿਲਦੀ ਐ ਇਹਨੂੰ। ਹੁਣ ਤਾਂ ਤੂੰ ਆਪਦੇ ਦੇਖ ਲਿਆ ਨਾ।
ਦੇਖ ਲਓ।
ਇਹ ਮਿਰਚ ਬਹੁਤ ਜ਼ਿਆਦਾ ਪਾਈ ਹੋਈ ਹੈ।
ਫਿਰ ਮੈਂ ਕਹੀ ਜਾਂਦੀ ਹਾਂ, ਗਲਤੀ ਨਾ ਪੈ ਗਈ, ਮੇਰੀ ਗਲਤੀ ਇਹ ਸਾਰਾ ਦਿਨ ਇਹਦੇ ਲੇਲੇ ਪੇਪੇ ਕਰਦੀ ਰਹਿੰਦੀ ਹੈਗੀ।
ਚੁੱਪ ਕਰ, ਇਹ ਗੱਲ ਨਹੀਂ ਬੋਲਣੀ ਇਹ ਹੁਣ ਅਸਲ ਛੋਟਾ ਇਹ।
ਤੇ ਫਿਰ ਮੈਂ ਸਾਂਭ ਸੰਭਾਲ ਕਰਦੀ ਆ ਨਾ।
ਜਵਾਕਾਂ ਵਰਗਾ ਆਪਣੇ ਇਹ।
ਤੇ ਮੈਂ ਕਿਹੜੀ ਕਿੱਥੇ ਕਮੀ ਰਹਿ ਗਈ ਹੈ ਪਿਆਰ 'ਚ? ਸਾਰਾ ਦਿਨ ਤੇਰੇ ਮਗਰ ਲੱਗੀ ਰਹਿੰਦੀ ਹਾਂ।
ਆ ਮਿਰਚ ਕਾਹਤੋਂ ਪਾਈ ਫਿਰ ਦਾਲ ਚ ਇੰਨੀ?
ਫੇਰ ਉਹੀ ਗੱਲ, ਤੁਹਾਨੂੰ ਕੌਣ ਸਮਝਾਵੇ?
ਮਿਰਚ ਕਾਹਤੋਂ ਪਾਈ ਹੈ ਇਹ ਪੁੱਛਣ ਵਾਲੀ ਗੱਲ ਹੈ ਬਲਜਿੰਦਰ? ਇਹ ਤਾਂ ਪਤਾ ਹੈ ਵੀ ਇਹਨੂੰ ਜਾਣ ਕੇ ਤੜਫਾਉਂਦੀ ਆ, ਤੜਫਾਉਂਦੀ, ਇਹਨੂੰ ਤੰਗ ਪਰੇਸ਼ਾਨ ਕਰਦੀ ਹੈ।
ਚੱਲ
ਜਦੋਂ ਰੋਟੀ ਪਾਣੀ ਜੇ ਦੇਣਾ ਤਾਂ ਇਹੋ ਜਿਹਾ ਡੰਗਰਾਂ ਵਰਗਾ ਇਹ ਇਨਸਾਨ।
ਕੋਈ ਨਾ ਭੈਣੇ, ਕਈ ਵਾਰੀ
ਮੈਂ ਤੈਨੂੰ ਬਲਜਿੰਦਰ ਦੱਸਤਾ, ਮੈਂ ਤਾਂ ਕੱਲ ਨੂੰ ਤੇਰੇ ਭਾਈ ਨੂੰ ਲੈ ਕੇ ਆਉਂਗੀ ਨਾਲ, ਨਾਲੇ ਪਿੰਡ 'ਚ ਦੋ ਚਾਰ ਬੰਦੇ ਲੈ ਕੇ ਆਉਂਗੀ, ਮੈਂ ਤਾਂ ਆਪਦੇ ਭਾਈ ਨੂੰ ਲੈ ਕੇ ਜਾਊਂਗੀ।
ਫਿਰ ਤੁਸੀਂ ਸਾਡੀ ਬਦਨਾਮੀ ਕਰੋਗੇ ਜਾਣੀ ਉਰੇ।
ਹਾਂ, ਇਹੀ ਗੱਲ ਹੈ, ਸਾਨੂੰ ਬਦਨਾਮ ਕਰਨਾ ਚਾਹੁੰਦੀ ਆ, ਹੋਰ ਕੋਈ ਗੱਲ ਨਹੀਂ ਹੈਗੀ ਦੀਦੀ।
ਮੈਂ ਤਾਂ ਬਸ ਵੀਰੇ ਹੁਣ ਮਨ ਬਣਾ ਲਿਆ, ਮੈਂ ਤਾਂ ਹਰਮਨ ਨੂੰ ਲੈ ਕੇ ਹੀ ਜਾਣਾਗਾ।
ਭੈਣੇ, ਤੂੰ ਲੈ ਕੇ ਜਾਣ ਨੂੰ ਕਹਿਣੀ ਹੈ, ਇਹਨੂੰ ਪੁੱਛਤਾ ਲੈ ਜਾਂਦੇ ਜਾ ਕੇ ਜੀਬੀ ਲਾ ਲੂ ਉੱਥੇ ਜਾ ਕੇ ਤੇਰੇ ਕੋਲ।
ਜੀ ਕਿਉਂ ਨਹੀਂ ਲਾਊਗਾ? ਆਪਦੀ ਭੈਣ ਕੋਲੇ ਜੀ ਲਾਊਗਾ। ਕਿਉਂ ਹਰਮਨ, ਚੱਲੇਗਾ ਮੇਰੇ ਨਾਲ?
ਜਾਣਾ ਤੈਂ?
ਮਿਲ ਗਿਆ ਸਬੂਤ, ਹੁਣ ਕਿਉਂ ਮੂੰਹ ਪਰੇ ਜਿਹਨੂੰ ਕਰਦੀ ਆ?
ਚੱਲ
ਤੈਨੂੰ ਸ਼ਰਮ ਆਉਣੀ ਚਾਹੀਦੀ ਆ ਅਮਨ, ਜੇ ਇਹਦੀ ਥਾਂ ਤੇ ਤੇਰਾ ਕੋਈ ਛੋਟਾ ਭੈਣ ਭਾਈ ਹੁੰਦਾ ਫਿਰ ਤੂੰ ਉਹਦੇ ਨਾਲ ਇਹੀ ਹਾਲਾਤ ਕਰਦੀ, ਇਹੀ ਹਰਕਤਾਂ ਕਰਦੀ, ਇਹੀ ਜ਼ੁਲਮ ਢਾਉਂਦੀ। ਚੁੱਪ ਕਿਉਂ ਆ? ਜਵਾਬ ਦੇ ਮੇਰੀ ਗੱਲ ਦਾ।
ਚੱਲ ਭੈਣੇ, ਮੈਨੂੰ ਮਾਫ ਕਰ ਦੇ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਇਹ ਗਲਤੀ ਨਹੀਂ ਕਰਦੀ।
ਗਲਤੀ ਮੰਨ ਚਾਹੇ ਨਾ ਮੰਨ, ਮੈਂ ਤਾਂ ਹੁਣ ਇਹਨੂੰ ਲੈ ਕੇ ਜਾਣਾ ਬਲਜਿੰਦਰ, ਮੈਂ ਤਾਂ ਉਹਦਾ ਮਨ ਬਣਾ ਲਿਆ, ਮੈਂ ਨਹੀਂ ਛੱਡਦੀ।
ਤੁਸੀਂ ਕਹਿ ਦੋ ਜੀ, ਇੱਕ ਵਾਰ ਮੈਂ ਆਪਦੀ ਗਲਤੀ ਮੰਨ ਲਈ ਨਾ।
ਚੱਲ ਕੋਈ ਨਾ, ਇੱਕ ਵਾਰੀ ਗਲਤੀ ਮਾਫ ਕਰ ਦੋ, ਦੁਬਾਰਾ ਫਿਰ ਜੇ ਕਰੂ ਫਿਰ ਲੈ ਜਿਓ।
ਨਹੀਂ ਬਲਜਿੰਦਰ, ਤੂੰ ਆਪ ਹੀ ਸੋਚ, ਜਦੋਂ ਤੂੰ ਘਰੇ ਨਹੀਂ ਹੁੰਦਾ ਇਹਦੇ ਨਾਲ ਕੀ ਵਿਵਹਾਰ ਕਰਦੀ ਹੋਣੀ ਹੈ, ਕਿੰਨੇ ਤੇ ਅੱਤਿਆਚਾਰ ਕਰਦੀ ਹੋਣੀ ਹੈ, ਕੀ ਬੀਤਦੀ ਹੋਣੀ ਹੈ। ਤਾਂ ਪਹਿਲੇ ਵਿਚਾਰਾ ਇੰਨਾ ਬੇਵੱਸ ਹੈਗਾ, ਉੱਤੋਂ ਰਹਿੰਦੇ ਖੁੰਦੇ ਇਹਦੇ ਜ਼ੁਲਮ ਸਹਿੰਦਾ। ਜੇ ਮੈਂ ਲੈ ਜਾਊਂਗੀ ਫਿਰ ਤੈਨੂੰ ਕੀ ਫਰਕ ਪੈਂਦਾ?
ਚੱਲ ਭੈਣੇ, ਜੇ ਤੁਹਾਡੇ ਇਹੀ ਹਿੰਡ ਹੈ ਨਾ ਤਾਂ ਲੈ ਜਾਓ, ਲੈ ਜਾਓ, ਜਿਵੇਂ ਮਰਜ਼ੀ ਕਰੋ।
ਮੈਂ ਤਾਂ ਵਿਚਾਲੇ ਫਸਿਆ ਪਿਆ, ਦੱਸੋ ਕੀ ਕਰਾਂ ਮੈਂ? ਨਾ ਤੂੰ ਮੁੜਦੀ ਆ ਨਾ ਉਹ ਮੁੜਦੀ ਆ।
ਨਾ ਜਦੋਂ ਹਰਮਨ ਖੁਦ ਆਪਦੇ ਮੂੰਹ ਨਾਲ ਕਹਿੰਦਾ ਵੀ ਮੈਂ ਜਾਣਾ, ਫਿਰ ਤੁਹਾਨੂੰ ਕੀ ਇਤਰਾਜ਼ ਆ?
ਚੱਲ ਲੈ ਜਾਓ ਫਿਰ, ਲੈ ਕੇ ਜਾਣਾ ਲੈ ਜਾਓ, ਦੇਖ ਲਓ।
ਠੀਕ ਹੈ ਹਰਮਨ, ਮੈਂ ਇੱਕ ਦੋ ਦਿਨਾਂ ਚ ਆਉਂਗੀ ਤੇਰੇ ਕੋਲ, ਠੀਕ ਹੈ? ਮੈਂ ਤੈਨੂੰ ਲੈ ਜਾਊਂਗੀ। ਤੂੰ ਜਿੱਥੇ ਇੰਨਾ ਚਿਰ ਕੱਢਿਆ ਨਾ, ਇੱਕ ਦੋ ਦਿਨ ਹੋਰ ਕੱਢ। ਠੀਕ ਹੈ ਵੀਰੇ।
ਚੱਲ ਠੀਕ ਹੈ।
ਰਮਨ, ਉਹ ਕੁਲਦੀਪ ਆਊਗੀ, ਠੀਕ ਹੈ? ਇਹਦੇ ਕੱਪੜੇ ਲੀੜੇ ਸਾਰੇ ਪ੍ਰੈਸ ਕਰਕੇ ਪਾ ਦੀ, ਨਾ ਇਹ ਦਵਾਈ ਯਾਦ ਨਾ ਪਾ ਦੀ ਵਿੱਚ, ਠੀਕ ਹੈ? ਹਰਮਨ ਦੀ ਉਹ ਲੈ ਕੇ ਜਾਣਗੇ।
ਉਹ ਅੱਜ ਥੋੜੀ ਆਉਣਾ, ਉਹ ਤਾਂ ਰੁੱਕ ਕੇ ਆਉਣਗੇ 2-4 ਦਿਨ।
ਤਾਂ ਫਿਰ ਵੀ ਇਹਦੇ ਕੱਪੜੇ ਜਿਹੜਾ ਪ੍ਰੈਸ ਕਰਦੀ, ਉਹ ਪਾ ਕੇ ਪੂ ਕੇ ਰੱਖਦੀ, ਆਊਗੀ ਫਿਰ ਕਿਤੇ ਫਿਰ ਉਹ ਬੋਲੂਗੀ ਜ਼ਿਆਦੇ। ਮੈਂ ਮਾੜਾ ਸ਼ਹਿਰ ਜਾਇਆ ਮੈਂ, ਚੰਗਾ?
ਚਲੋ ਠੀਕ ਹੈ, ਜਾਇਓ।
ਹਾਂ, ਦਵਾਈ ਪਾ ਦੀ ਯਾਦ ਨਾਲ ਵਿੱਚ ਦੀ।
ਕੋਈ ਨਾ ਕੋਈ ਨਾ। ਦੇਖ ਤਾਂ ਸਹੀ ਕਿਵੇਂ ਬਿਟਰ ਬਿਟਰ ਝਾਕਦਾ। ਕੋਈ ਨਾ, ਜਿਹੜੀ ਬਲਜਿੰਦਰ ਤੋਂ ਤੇ ਆ ਕੁੜੀ ਤੋਂ ਬੇਇੱਜ਼ਤੀ ਕਰਾਈ ਹੈ ਨਾ, ਉਹਦਾ ਬਦਲਾ ਤਾਂ ਮੈਂ ਲੈ ਕੇ ਰਹੂੰਗੀ। ਪਰ ਇੱਕ ਗੱਲ ਹੈ, ਜੇ ਕੁੜੀ ਜੀ ਨੂੰ ਨਾਲ ਲੈ ਗਈ ਤੇ ਜਿਹੜੀ 5 ਕਿੱਲੇ ਜ਼ਮੀਨ ਹੈ ਉਹ ਤਾਂ ਹੱਥੋਂ ਜਾਊਗੀ। ਐਂ ਕਰਦੀ ਆ, ਮੈਂ ਹਰਮਨ ਨੂੰ ਰੋਕਦੀ ਆ ਵੀ ਦੀਦੀ ਨਾਲ ਨਾ ਜਾਵੇ, ਪਿਆਰ ਨਾਲ ਸਮਝਾਉਣੀ ਆ। ਹਰਮਨ, ਕੁਝ ਖਾਣਾ ਪੀਣਾ ਤੂੰ? ਚਾਹ ਪਾਣੀ ਪੀਣਾ? ਰੋਟੀ? ਦੇਖ ਹਰਮਨ, ਹੁਣ ਤੂੰ ਮੈਥੋਂ ਡਰਨਾ, ਮੇਰਾ ਨਾ ਬੀਪੀ ਵੱਧ ਜਾਂਦਾ ਹੈ। ਪਤਾ ਨਹੀਂ ਮੈਂ ਤੈਨੂੰ ਕੀ ਕੁਝ ਬੋਲ ਜਾਂਦੀ ਆ, ਮੈਥੋਂ ਗਲਤੀ ਹੋ ਗਈ। ਮੈਂ ਦੀਦੀ ਤੋਂ ਮਾਫੀ ਮੰਗ ਲਈ ਸੀ ਨਾ, ਨਾਲੇ ਤੇਰੇ ਵੀਰੇ ਤੋਂ। ਮੈਂ ਅੱਜ ਤੋਂ ਬਾਅਦ ਤੈਨੂੰ ਕੁਝ ਨਹੀਂ ਕਹਿੰਦੀ, ਪਰ ਤੂੰ ਦੀਦੀ ਨਾਲ ਨਹੀਂ ਜਾਣਾ, ਕੁਲਦੀਪ ਨਾਲ ਨਹੀਂ ਜਾਣਾ, ਇੱਥੇ ਹੀ ਰਹਿਣਾ, ਠੀਕ ਹੈ? ਸਾਡੇ ਕੋਲੇ ਜਾਣਾ ਹੈ? ਇੱਥੇ ਨਹੀਂ ਰਹਿਣਾ। ਦੇਖ ਹਰਮਨ, ਮੈਂ ਤੈਨੂੰ ਕਹੀ ਜਾਂਦੀ ਆ ਨਾ, ਮੈਂ ਤੈਨੂੰ ਸਾਰਾ ਟਾਈਮ ਸਿਰ ਰੋਟੀ ਪਾਣੀ ਹੈ ਨਾ, ਮੈਂ ਤੈਨੂੰ ਫਰੂਟ ਖਵਾਇਆ ਕਰੂੰਗੀ, ਪਰ ਤੂੰ ਕਿਤੇ ਨਹੀਂ ਜਾਣਾ, ਇੱਥੇ ਹੀ ਰਹਿ। ਮੇਰਾ ਜੀ ਨਹੀਂ ਲੱਗਣਾ ਤੇਰੇ ਬਿਨਾ। ਜਾਏਗਾ ਪੱਕਾ? ਮਨ ਬਣਾ ਲਿਆ ਤੂੰ ਵੀ ਜਾਏਗਾ ਭੈਣ ਨਾਲ? ਚੱਲ ਕੋਈ ਨਾ, ਤੈਨੂੰ ਭੈਣ ਨਾਲ ਫਿਰ ਮੈਂ ਭੇਜ ਹੀ ਦਿੰਨੀ ਆ, ਤੂੰ ਵੀ ਕੀ ਯਾਦ ਰੱਖੇਂਗਾ। ਆਏ ਨੀ ਤੂੰ ਠੀਕ ਆਉਂਦਾ ਹੈ? ਜਾਏਗਾ? ਜ਼ਮੀਨ ਤਾਂ ਨਹੀਂ ਮੈਂ ਹੱਥੋਂ ਜਾਣ ਦਿੰਦੀ, ਚਾਹੇ ਕੁਛ ਮਰਜ਼ੀ ਹੋ ਜੇ। ਮੈਨੂੰ ਤਾਂ ਪਾਏਗਾ, ਤੇਰਾ ਜਾਪੀ ਨਿਬੜੂਗਾ, ਤੇਰਾ ਮੈਨੂੰ ਤੰਗ ਕੀਤਾ ਹੋਇਆ।
ਆ ਕੀ, ਜੇ ਇੱਕ ਮਿੰਟ ਲੇਟ ਤੇ ਮੇਰੇ ਭਾਈ ਮਾਰ ਦੇਣਾ ਸੀ ਤੇ ਸ਼ਰਮ ਨਾ ਆਉਂਦੀ? ਕੀ ਕਰਦੀ ਤੂੰ? ਮੈਂ ਦੱਸਦਾ।
ਬਸ ਜੀ, ਇਹਦਾ
ਓਏ, ਆਹ ਕੀ ਕਰਨ ਲੱਗ ਗਿਆ ਹੁਣ ਤੂੰ?
ਹਟ ਜਾ, ਨੂੰ
ਮੈਨੂੰ ਮਾਫ
ਮਾਰ
ਤਾਰਨੀ ਆ ਇਹ
ਕਰ ਦਿਓ ਜੀ,
ਇਹ ਤਾਂ ਬੇਅਕਲ ਹੈਗੀ ਓ ਆ।
ਨਾ ਇਹਨੂੰ ਕਿਵੇਂ ਮਰ ਜਾਣ ਲੱਗ ਨੂੰ ਪਤਾ ਨਾ ਫਿਰ।
ਮੈਂ ਤਾਂ
ਇਹ ਐਸੇ ਦੇ ਲਾਇਕ ਆ ਵੀਰੇ, ਇਹ ਐਸੇ ਦੇ ਲਾਇਕ ਆ। ਜਿਹੜੀ ਇਹ ਇਸ ਬੇਵਸ ਬੰਦੇ ਤੇ ਜ਼ੁਲਮ ਕਰ ਸਕਦੀ ਆ, ਉਹਦੇ ਨਾਲ ਐਸੇ ਤਰ੍ਹਾਂ ਹੀ ਹੋਣਾ ਚਾਹੀਦਾ ਹੈ।
ਸ਼ਰਮ ਕਰ।
ਮੈਨੂੰ ਮਾਫ ਕਰ ਦਿਓ ਜੀ।
ਮਾਫੀ ਉਹਨਾਂ ਤੋਂ ਮੰਗ।
ਕੋਈ ਮਾਫੀ ਨਹੀਂ ਦੇਣੀ ਇਹਨੂੰ, ਕੋਈ ਮਾਫੀ ਨਹੀਂ ਤੈਨੂੰ।
ਦੀਦੀ, ਮੈਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਇਹਨੂੰ ਵੀਰੇ ਇਸ ਘਰ 'ਚ ਇੱਕ ਮਿੰਟ ਨਾ ਰੱਖ, ਇਹਨੂੰ ਕੱਢ ਦੇ। ਜਦੋਂ ਇਹਨੂੰ ਇਹਦੀਆਂ ਭਰਜਾਈਆਂ ਲਾਹਨਤਾਂ ਪਾਇਆ ਕਰਨਗੀਆਂ ਨਾ ਵੀ ਤੂੰ ਆਪਦੇ ਛੋਟੇ ਭਾਈ ਵਰਗੇ ਦਿਓਰ ਨਾਲ ਕੀ ਹਰਕਤਾਂ ਕਰਦੀ ਸੀ, ਤਾਂ ਇਹਨੂੰ ਅਕਲ ਟਿਕਾਣੇ ਆਊਗੀ।
ਸ਼ਰਮ ਕਰ।
ਇਹਨੂੰ ਘਰੋਂ ਕੱਢ ਦੇ ਜੇ ਤੂੰ ਮੇਰਾ ਭਾਈ ਹੈ ਤਾਂ।
ਉਹ ਵਿਚਾਰਾ ਬੇਵਸ ਆ ਤੇ ਕੀ ਮੰਗ ਉਹਦੇ ਹੁਣ ਨਹੀਂ ਜਾਣ ਨਹੀਂ ਉਹ।
ਤੂੰ ਤਾਂ ਬੜੇ ਖਾਨਦਾਨ ਦੀਆਂ ਦਿਹਾਈਆਂ ਦਿੰਦੀ ਹੁੰਦੀਆਂ ਵੀ ਮੈਂ ਬਹੁਤ ਖਾਨਦਾਨ ਦੀ ਕੁੜੀ ਹਾਂ।
ਮੈਨੂੰ ਮਾਫ ਕਰ ਦਿਓ ਜੀ, ਮੈਂ ਤੇ ਲਾਚਾਰ ਬੇਬਸ ਤੇ ਬਹੁਤ ਅਤਿਆਚਾਰ ਕੀਤੇ ਆ। ਸ਼ਾਇਦ ਮੈਂ ਮਾਫੀ ਦੇ ਲਾਇਕ ਵੀ ਨਹੀਂ, ਸ਼ਾਇਦ ਮੈਨੂੰ ਰੱਬ ਵੀ ਮਾਫ ਨਹੀਂ ਕਰੂਗਾ।
ਤੂੰ ਮਾਫੀ ਦੇ ਲਾਇਕ ਹੈ ਹੀ ਨਹੀਂ। ਜੇ ਤੈਨੂੰ ਇਹ ਮਾਫ ਕਰ ਦੂ ਤਾਂ ਰੱਬ ਵੀ ਮਾਫ ਕਰ ਦੂ।
ਹਰਮਨ, ਹਰਮਨ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਇਹਦੇ ਬਾਪ ਨੂੰ ਬੁਲਾ।
ਪੁੱਤ ਬਣ ਕੇ ਮੈਨੂੰ ਮਾਫ ਕਰ ਦੇ, ਮੈਂ ਤੇਰੇ ਤੇ ਬਹੁਤ ਅਤਿਆਚਾਰ ਕੀਤੇ ਆ। ਵੈਸੇ ਮੈਂ ਤੇਰੀ ਮਾਫੀ ਦੇ ਲਾਇਕ ਤਾਂ ਨਹੀਂ ਹੈਗੀ, ਪਰ ਫਿਰ ਵੀ
ਜੇ ਸਾਨੂੰ ਚਾਚੀ ਨਾ ਦੱਸਦੀ ਵੀ ਤੂੰ ਇਹ ਤੇ ਇਹੋ ਜਿਹੇ ਜ਼ੁਲਮ ਕਰਦੀ ਐ, ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ।
ਇਹ ਜਵਾਕਾਂ ਵਰਗਾ ਆਪਣੇ
ਹਰਮਨ,
ਕਿਉਂ ਚਾਚੀ, ਤੂੰ ਮੈਨੂੰ ਦੱਸਿਆ ਨਾ?
ਜਿਹੜਾ ਮਾਰਨ ਲੱਗਿਆ ਕੋਈ।
ਤਾਂ ਹੀ ਤਾਂ ਦੱਸਿਆ ਸੀ ਪੁੱਤ, ਮੈਂ ਇਹਦੀਆਂ ਹਰਕਤਾਂ ਦੇਖਦੀ ਸੀ, ਤਾਂ ਹੀ ਤੁਹਾਨੂੰ ਦੱਸਿਆ।
ਮੈਨੂੰ ਮਾਫ ਕਰ ਦੇ ਹਰਮਨ।
ਧੰਨਵਾਦ ਤੇਰਾ ਚਾਚੀ, ਜਿਹੜਾ ਤੂੰ ਮੈਨੂੰ ਦੱਸਿਆ ਤਾਂ ਮੈਂ ਆਪਦੇ ਭਰਾ ਦੀ ਜਾਨ ਬਚਾ ਸਕੀ, ਨਹੀਂ ਇਹ ਤਾਂ ਡੈਣ ਮੇਰੇ ਭਾਈ ਨੂੰ ਖਾ ਜਾਂਦੀ ਅੱਜ ਨੂੰ।
ਹਾਂ, ਤਾਂ ਹੀ ਦੱਸਿਆ। ਇਹ ਤਾਂ ਮੇਰੇ ਜਵਾਕਾਂ ਵਰਗਾ ਹੈ। ਹਾਂ, ਮੈਂ ਜਿਹੜਾ ਬੇਬਸ ਸੀ, ਮੈਂ ਕੁਛ ਕਰ ਨਹੀਂ ਸੀ ਸਕਦੀ।
ਨਾ ਤੂੰ ਮਾਰਨ ਕਾਹਤੋਂ ਲੱਗੀ ਤੈਨੂੰ?
ਹਰਮਨ, ਮੈਨੂੰ ਮਾਫ ਕਰ ਦੇ, ਮੈਂ ਕਿੱਥੇ ਜਾਊਂਗੀ?
ਚੱਲ ਚੱਲ ਤੂੰ ਬਾਗੀ ਜਾ, ਚੱਲ ਚੱਲ ਮਾਫੀਆ ਲੈ ਕੇ ਚੱਲ ਬਾਹਰ ਚੱਲ ਚੱਲ।
ਹਰਮਨ,
ਬਲਜਿੰਦਰ ਚੱਲ ਦੇਖ।
ਹਰਮਨ, ਮੈਨੂੰ ਮਾਫ ਕਰ ਦੇ।
ਆਹ ਦੇਖ ਲੈ, ਉਧਰ ਦੇਖ ਲੈ, ਤੇਰੀ ਫੇਰ ਵੀ ਕਿੰਨੀ ਪੱਕ ਕਰਦਾ ਉਹ ਇਹਨੂੰ ਮਾਰਦੀ ਸੀ।
ਮੈਂ ਗਲਤੀ ਮੰਨ ਲਈ ਜੀ, ਮੈਂ ਤੇ
ਗਲਤੀ ਮੰਨ ਲਈ
ਚੱਲ ਇੱਕ ਮੌਕਾ ਬਲਜਿੰਦਰਾ ਦੇ ਕੇ ਦੇਖ ਲੈ, ਨਾਲੇ ਇਹਦੇ ਬਾਪ ਨੂੰ ਬੁਲਾ, ਉਹਨੂੰ ਦੱਸੀ ਕਰਤੂਤ ਸਾਰੀ, ਇੱਕ ਮੌਕਾ ਦੇ ਦੇ।
ਬਹੁਤ ਅਤਿਆਚਾਰ ਕੀਤੇ ਆ। ਨਹੀਂ ਜੀ, ਮੈਨੂੰ ਇੱਕ ਮੌਕਾ ਦੇ ਦਿਓ। ਜੇ ਅੱਜ ਤੋਂ ਬਾਅਦ ਮੈਂ ਕੋਈ ਵੀ ਗਲਤੀ ਕੀਤੀ ਨਾ, ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ।
ਠੀਕ ਆ ਬਲਜਿੰਦਰ, ਦੇਖ ਬਲਜਿੰਦਰ, ਜਦੋਂ ਇਹ ਮਾਫ ਕਰੀ ਜਾਂਦਾ ਤਾਂ ਇੱਕ ਮੌਕਾ ਇਹਨੂੰ ਆਪਾਂ ਦੇ ਦਿੰਨੇ ਆ। ਜੇ ਇਹਨੇ ਅੱਗੇ ਤੋਂ ਕਦੇ ਵੀ ਮੇਰੇ ਭਾਈ ਨਾਲ ਕੋਈ ਵੀ ਗੰਦਾ ਵਿਵਹਾਰ ਕੀਤਾ ਜਾਂ ਇਹਦੀ ਸੇਵਾ ਸੰਭਾਲ ਨਾ ਕੀਤੀ, ਮੈਂ ਖੁਦ ਇਹਨੂੰ ਘਰੋਂ ਕੱਢੂ ਆ ਕੇ।
ਪਰ ਮੈਂ ਨਹੀਂ ਰੱਖਣੀ ਇਹ ਬਸ।
ਤੂੰ ਕੀ ਕਹੇਗਾ ਵੀ ਰੱਖਣੀ ਨਹੀਂ? ਮੈਂ ਇਹਨੂੰ ਖੁਦ ਗੁੱਤੋਂ ਫੜ ਕੇ ਬਾਹਰ ਕੱਢੂੰਗੀ।
ਠੀਕ ਹੈ ਹਰਮਨ, ਮੈਨੂੰ ਮਾਫ ਕਰ ਦੇ।
ਠੀਕ ਆ ਅਮਨ, ਤੈਨੂੰ ਕੀਤਾ ਮਾਫ। ਅੱਗੇ ਤੋਂ ਭਾਬੀ ਮੇਰੀ ਹੈ, ਇਹੋ ਜਿਹਾ ਕੋਈ ਕੰਮ ਨਾ ਹੋਵੇ ਜਿਹਦੇ ਕਰਕੇ ਇਹ ਦੁਖੀ ਹੋਵੇ ਤੇ ਅਸੀਂ ਦੁਖੀ ਹੋਈਏ।
ਠੀਕ ਹੈ ਭੈਣੇ।
ਠੀਕ ਆ ਨਾ ਬਲਜਿੰਦਰ?
ਠੀਕ ਹੈ ਜੀ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਜੋ ਤੁਸੀਂ ਸਾਡੀ ਵੀਡੀਓ ਦੇਖੀ ਹੈ, ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਹੈ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਹੈ। ਧੰਨਵਾਦ ਜੀ।